ਹਾਂਜੀ ਫਰੈਂਡ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ, ਜਿਹਦਾ ਨਾਮ ਹੈ ਜੀ papa and parri vlog। ਸਵੇਰੇ ਸਾਢੇ ਸੱਤ ਵਜੇ ਦਾ ਟਾਈਮ ਹੈ। ਦੇਖੋ ਜੀ, ਸਾਡੇ ਮੰਦਿਰ ਬੜਾ ਪਿਆਰਾ ਬਣਾਤਾ ਇੱਥੇ। ਇਹ ਹੈਗਾ ਜੀ ਸ਼੍ਰੀ ਭੋਲਾ ਮੰਦਿਰ, ਉਹ ਹੈਗਾ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ। ਤੇ ਮੈਂ ਰੋਜ਼ ਆਉਂਦਾ ਵੀ ਬਾਬਾ ਜੀ ਕਿਰਪਾ ਨਾਲ ਅੱਜ ਥੋੜ੍ਹਾ ਜਲਦੀ ਆਇਆ। ਆਹ ਹੈ ਜੀ ਮੇਰੇ ਪਿੰਡ ਦਾ ਮੰਦਿਰ। ਅੱਜ ਮੈਂ ਫੋਨ ਕੁਦਰਤੀ ਜੇਬ 'ਚ ਸੀਗਾ ਤਾਂ ਮੈਂ ਵੀਡੀਓ ਬਣਾ ਰਿਹਾ ਨਹੀਂ, ਮੈਂ ਕਿ ਫੋਨ ਨਹੀਂ ਲੈ ਕੇ ਆਂਦਾ। ਆਹ ਹੈਗਾ ਜੀ ਵੀ ਬਾਬਾ ਸ਼ਿਵ ਜੀ ਭੋਲੇ ਦਾ ਮੰਦਿਰ ਆ, ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ ਆ, ਸ਼ੀਤਲਾ ਮਾਤਾ ਦਾ ਮੰਦਿਰ ਆ, ਪਰਸ਼ੂਰਾਮ ਭਗਵਾਨ ਪਰਸ਼ੂਰਾਮ ਜੀ। ਮੈਂ ਜਾਣਾ ਜੀ ਮੰਡੀ ਅੱਜ ਸਬਜ਼ੀ ਲੈਣ, ਕਿਉਂਕਿ ਕੱਲ੍ਹ ਸਾਡੇ ਨਗਰ ਖੇੜੇ ਬਾਬੇ ਦੇ ਹੈਗੇ ਜੱਗ ਦੇ ਲਈ ਜਾਣਾ ਹੁਣੇ। ਬਸ ਮੈਂ ਇਸ ਕਰਕੇ ਥੋੜ੍ਹਾ ਸਾਝਰੇ ਆ ਗਿਆ, ਅੱਗੇ ਮੈਂ ਆਉਂਦਾ ਅੱਠ ਸਾਢੇ ਅੱਠ ਵਜੇ। ਫੋਨ ਜੇਬ 'ਚ ਸੀਗਾ ਤਾਂ ਕਰਕੇ। ਪਹਿਲਾਂ ਮੰਦਿਰ, ਮੰਦਿਰ ਤੋਂ ਫਿਰ ਗੁਰਦੁਆਰਾ ਸਾਹਿਬ, ਫਿਰ ਘਰੇ ਜੀ। ਚਲੋ ਚੱਲਦੇ ਆ ਜੀ। ਇਸ ਫੋਨ ਜੇਬ 'ਚ ਤਾਂ ਤੁਹਾਨੂੰ ਦਿਖਾ ਰਿਹਾ ਜੀ। ਆਹ ਮੇਰੇ ਪਿੰਡ ਦਾ ਗੁਰਦੁਆਰਾ ਸਾਹਿਬ, ਆਹ ਦੇਖੋ, ਆਹ ਸਾਰੀ ਇੱਧਰ ਮੰਦਿਰ ਦੀ ਜਗ੍ਹਾ ਹੈਗੀ ਆ। ਉਹ ਸਾਹਿਬ ਹੈ, ਲੰਗਰ ਹਾਲ ਦੀ ਤਿਆਰੀ ਹੋ ਰਹੀ ਜਿਹੜੀ ਮੈਂ ਘਰੋਂ ਦਿਖਾਉਂਦਾ ਹੁੰਦਾ। ਉਹ ਉੱਥੇ ਆਪਣਾ ਘਰ ਹੈ ਸਾਹਮਣੇ ਤੇ ਉਹ ਕਾਲੀ ਟੈਂਕੀ ਦੇ ਨਾਲ ਆਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ 'ਚ ਬਣਾਇਆ ਹੋਇਆ ਗੁਰਦੁਆਰਾ ਹੈ ਜੀ। ਔਰ ਇਸ ਭੋਰਾ ਸਾਹਿਬ ਹੈ ਜਿਹੜੇ ਇੱਥੋਂ ਬਨੂੜ ਨਿਕਲਦੇ ਨੇ ਛੱਤ ਪਿੰਡ ਚੋਂ। ਹੁਣ ਵੈਸੇ ਉਰੇ ਹੈਗੇ ਆ ਨਿਸ਼ਾਨ, ਪਰ ਬੰਦ ਹੋ ਗਏ ਅੱਗੇ, ਪਰ ਉਰੇ ਹੈਗੇ ਆ, ਛੱਡੀ ਹੋਈ ਜਗ੍ਹਾ। ਤੇ ਚਲੋ ਡਬਲ ਮੱਥਾ ਟੇਕ ਕੇ ਜੀ ਫਿਰ ਚੱਲਦੇ ਆ ਘਰ ਨੂੰ ਤੇ ਫਿਰ ਨਿਕਲੀਏ ਮੰਡੀ ਨੂੰ ਪ੍ਰਸ਼ਾਦਾ ਪਾਣੀ ਛਕ ਕੇ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਜੀ। ਨਾ ਬਈ ਸਵੇਰ ਦੀ ਮੰਡੀ ਦੇਖੋ ਬਾਈ, ਦੁਕਾਨਾਂ ਬੰਦ, ਮੰਡੀ ਇੱਧਰ ਤੱਕ ਭਰੀ ਹੋਈ, ਬਹੁਤ ਦੂਰ ਤੱਕ ਮੰਡੀ ਭਰੀ ਹੋਈ ਬਾਈ। ਆਪਾਂ ਆਏ ਆ ਖੇੜੇ ਬਾਬੇ ਵਾਸਤੇ ਸਮਾਨ ਲੈਣ। ਟਾਈਮ ਅੱਠ ਵਜੇ ਆ, ਅੱਠ ਸਾਢੇ ਅੱਠ, ਸਵਾ ਸਾਢੇ ਅੱਠ। ਓਕੇ, ਇਹ ਧਨੀਆ ਪੁੱਛ ਲੈ ਇਹਨੂੰ। ਉਹ ਚੱਕ ਰਹੇ ਨਾ, ਦੁਕਾਨਾਂ ਖੁੱਲਣੇ ਦਾ ਟਾਈਮ ਹੋ ਗਿਆ ਨਾ, ਤਾਂ ਚੱਕ ਰਹੇ। ਲਾ ਘੁੰਮ ਰਹੇ। ਯੋ ਕਹਿ ਰਿਹਾ ਤੂੰ ਦੁਕਾਨ ਪੱਤਲ ਵਾਲੀ। ਹਾਂ, ਸਵੇਰ ਦਾ ਟਾਈਮ ਸਾਢੇ ਅੱਠ ਵਜੇ।
ਹਾਂ, ਉਹ ਮਹਿੰਗੇ ਪਾਉਂਗੇ ਅੱਜ ਚਾਲੀ ਰੁਪਏ।
ਫੁੱਲ ਮੰਡੀ ਕੱਲ ਫੁੱਲ।
ਦੋਏ ਦੇ ਦੇ ਨੀਚੇ ਰੱਖ ਇੱਕ ਦੋ ਇਸਮਾ ਡੱਲ ਦੇ ਫਿਰ ਯਾਰ ਗਰੇਟ ਹੀ ਮੈਂ ਗ੍ਰੇਟ ਬਾਤ ਕਰਨਾ ਆਉਣਾ ਤਾਂ ਹੋਣਾ ਨਹੀਂ। ਮੈਂ ਦੋ ਰੱਖੇ ਦੇ, ਮੈਂ ਸਾਲਾ ਇੱਕ ਘਰਾਂ ਕੱਢਿਆ ਗ੍ਰੇਟ।
ਦਾ ਸਮਾਨ ਹੈ ਹੁਣ ਕਿਆ ਕਰੇ।
नहीं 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 रुकेंगे, कोई दिक्कत नहीं है,
chandigarh ਬਾਈ ਬਹੁਤ ਰੁਕਦੇ ਆ। ਚੱਲ ਆ ਦੇਖੋ ਬਾਈ, ਗੱਡੀ ਡੱਕ ਕਰਦੀ ਪੂਰੀ।
कोई दिक्कत नहीं।
ਪਿੱਛੇ ਨੂੰ ਤਾਂ ਨਹੀਂ ਆਣੇ ਦਾ ਕੋਈ ਚਾਂਸ ਹੈ ਹੁਣ? ਪਿੱਛਾ ਪਰ ਪਿਆਜ਼ ਪਏ।
अपने तो अपने काम के लिए लेके जा रहे हैं ना फालतू।
ਹਾਂ ਹਾਂ, ਸਾਂਝਾ ਯਾਰ ਪਿੰਡ ਦਾ ਕੰਮ।
ਆਹ ਦੇਖੋ ਬਾਈ, ਚਲੇ ਜੀ, ਟਾਈਮ ਹੋ ਗਿਆ ਦੇਖੋ ਸਵਾ ਦਸ, ਤੇ ਨਿਕਲੀਏ, ਚੱਲਦੇ ਆ ਫਿਰ ਘਰ ਨੂੰ। ਮਿਲਦੇ ਹਾਂ ਹੁਣ ਤੁਹਾਨੂੰ ਅੱਗੇ ਜਾ ਕੇ। ਓਕੇ ਬਾਈ, ਧੰਨਵਾਦ। ਲੈ ਵੀ ਮਿੱਤਰਾ, ਬਾਬੇ ਦਾ ਨਾਮ ਲੈ ਕੇ ਗੱਡੀ ਨੂੰ ਫੇਰਾ ਪਾ ਕੇ ਤੇ ਹੋ ਜਾ ਤੈਅ ਤਰਾ ਕੇ। ਚਲੋ ਵੀ ਮਿੱਤਰਾ ਚੱਲੀਏ ਜੀ, ਮਿਲਦੇ ਆ ਤੁਹਾਨੂੰ ਹੁਣ ਫਿਰ ਬਾਅਦ ਚ। ਆਹ ਦੇਖੋ ਆਪਣੀ ਗੱਡੀ ਡੱਕ ਹੋ ਗਈ ਪੂਰੀ, ਮੈਂ ਨਿਕਲੀਏ ਹੁਣ। ਲੈ ਵੀ ਮਿੱਤਰਾ ਚਲੇ ਛੱਬੀ ਮੰਡੀ ਨੂੰ ਅਲਵਿਦਾ ਕਹਿ।
ਕਰਦੀ ਸਫਾਈ
ਹੋ ਗਈ ਦੇਖੋ ਸਵੇਰੇ ਸਵੇਰੇ ਸਾਢੇ ਦਸ ਸਵਾ ਦਸ ਹੋਏ, ਸਾਰੀ ਸਫਾਈ ਹੋ ਗਈ। ਚਲੋ ਸਵੇਰੇ ਕਿਆ ਹਾਲ ਦਾ, ਮਿੰਟੋਂ ਮਿੰਟ ਹੀ ਦੇਖੋ ਬਾਈ, ਬਹੁਤ ਮਿਹਨਤੀ ਬਹੁਤ ਹੈ ਬਈ। ਆ ਦੇਖੋ ਕਰਤੇ ਇਕੱਠਾ, ਦੇਖ ਸਾਰਾ ਦੇ ਟਰਾਲੀਆਂ ਹੀ ਟਰਾਲੀਆਂ ਆ ਗਈਆਂ। ਉਹ ਅੱਗਾ ਵੀ ਇੱਕ ਦੁਕਾਨ ਹੋਰ ਤੇ ਡਿਸਪੋਜ਼ਲ ਕੀ ਖੁੱਲੀ ਨਹੀਂ ਹਲੇ, ਗੈਲ ਵਾਲੇ ਕੀ ਉਸਕੀ ਐਮ ਕੇ ਵਾਲੇ ਜਾਇਜ਼, ਬਹੁਤ ਜਾਇਜ਼, ਸ਼ੋਰੂਮ ਨਾਲੋਂ ਤਾਂ ਜਾਇਜ਼ ਮਿਲ ਗਿਆ,
ਫਿਰ ਵੀ ਰੇਟ ਠੀਕ ਮਿਲ ਗਿਆ। ਜਿਹੜੀ ਦੋ ਸਾਈਡ ਚ ਆ ਤਾਂ ਭੈਣ ਚੋਦ ਤਿੰਨ ਰੁਪਏ ਚਾਰ ਰੁਪਏ
ਕੋਈ ਕੋਈ ਫਾਇਦਾ ਨਹੀਂ ਇਸਕਾ। ਲੋ ਵੀ ਮਿੱਤਰਾ, ਲੈ ਵੀ ਮਿੱਤਰਾ ਪਹੁੰਚ ਗਏ, ਕਿਤੇ ਨਹੀਂ ਰੋਕ ਟੋਕ ਹੋਈ, ਸਾਰੇ ਦੇਖਦੇ ਰਹਿ ਗਏ ਤੇ ਆਪਾਂ ਲੈ ਕੇ ਮਾਲ ਆ ਗਏ।
ਏਸੀ ਲਾਵਾਂ।
ਇਹ ਵਧੀਆ ਰੂਟ ਆ ਯਾਰ ਆਪਣਾ ਇੱਧਰ ਦੇ ਪਿੰਡ। ਹਾਂਜੀ ਮਿੱਤਰੋ, ਕਿੱਦਾਂ ਜੀ ਸਾਰੇ? ਸਾਡੇ ਪਿੰਡ ਕੱਲ੍ਹ ਹੈਗੇ ਆ ਨਗਰ ਖੇੜੇ ਬਾਬੇ ਦੇ ਜੱਗ, ਤੁਹਾਨੂੰ ਦੱਸਿਆ ਸੀ ਸਵੇਰੇ ਆਪਾਂ ਸਬਜ਼ੀਆਂ ਲੈ ਆਏ। ਮੈਂ ਆ ਗਿਆ ਸੀ ਘਰੇ, ਟਾਈਮ ਹੋ ਗਿਆ ਸਾਡਾ ਮੈਂ ਚਾਰ ਵਜੇ ਨਾ, ਸਾਢੇ ਚਾਰ ਪੰਜ ਵੱਜ ਗਏ। ਆਪਾਂ ਜਾ ਰਹੇ ਹਾਂ ਪਹਿਲਾਂ ਨਰਸਰੀ, ਨਰਸਰੀ ਤੋਂ ਫੁੱਲ ਬੂਟੇ ਲਿਆ ਕੇ ਫਿਰ ਉਹ ਤੋਂ ਬਾਅਦ ਆਹ ਦੇਖੋ ਸਾਡੀ ਪਰੀ ਰਾਣੀ ਸਾਡੇ ਨਾਲ ਹੈ, ਉਹ ਤੋਂ ਬਾਅਦ ਫਿਰ ਆਵਾਂਗੇ ਉਰੇ ਖੇੜੇ ਬਾਬੇ ਦੇ।
ਆਈ ਆਈ ਆਈ
ਆਪਾਂ ਜਾ ਰਹੇ ਹਾਂ ਫੁੱਲ ਬੂਟੇ ਲੱਭਣ, ਸਾਡੇ ਗਮਲੇ ਖਾਲੀ ਪਏ ਆ ਨਾ, ਇਸ ਕਰਕੇ ਫੁੱਲ ਬੂਟੇ ਲੈ ਕੇ ਆਈਏ,
आया फूल बूटे तो कहीं से भी मिल जाएंगे। पापा गमले बाहर लेने स्टैंड ले आओ यार, तंग होते रहते
ਉਹਦੇ 'ਚ ਫਿਰ ਲਾਵਾਂਗੇ। ਆ ਦੇਖੋ ਤਿਆਰੀਆਂ ਲੜੀਆਂ ਲੱਗ ਗਈਆਂ, ਸਫਾਈ ਚੱਲ ਰਹੀ ਹੈ ਦੇਖੋ ਪੂਰੀ ਜ਼ੋਰਾਂ ਤੇ। ਇੱਧਰ ਤੰਬੂ ਤਣ ਗਿਆ, ਦੇਖੋ ਉਹ ਤਣ ਗਏ ਤੰਬੂ, ਬੰਦੇ ਲੱਗੇ ਹੋਏ ਆ, ਪੂਰਾ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਨੇ। ਆਪਾਂ ਆਉਂਦੇ ਆ ਫਿਰ।
और क्या होता, यहाँ से लेके पीछे तक थी, मैं बताऊँ कहाँ तक थी,
ਸੂਰਜ ਦੀ ਰੋਸ਼ਨੀ ਚਮਕਾ ਮਾਰਦੀ,
मैं बताती हूँ कहाँ तक थी।
ਆਪਾਂ ਜਾਂਦੇ ਪਏ ਆਪਣੀ ਨਰਸਰੀ ਵੱਲ ਦੀ।
वहाँ रोड तक,
ਔਰ ਟੋਲ ਪਲਾਜ਼ੇ ਕੋਲ ਇੱਕ ਨਰਸਰੀ ਵਾਲਾ ਮੁੰਡਾ ਦੇਖੋ ਅੱਗੇ ਦੇਖੋ ਪਿਆ
वहां तक थ्री बार की दिखा हुआ है जरा, है ना, वहां तक जाम था और नीचे।
ਤੇ ਉਹਦੇ ਲਈ ਇਲਾਜ ਇਹ ਹੈ ਫਿਰ। ਪਹਿਲਾਂ ਇੰਨਾ ਸਫੈਦੇ ਹੋਇਆ ਕਰਦੇ ਤੇ ਇੰਨਾ ਢੋ ਨਹੀਂ ਹੁੰਦਾ ਤਾਂ ਹੁਣ ਸਾਰੇ ਰੋਡ ਚੌੜੀ ਕਰੀ ਚੁੱਕਾ, ਕਿਤੇ ਕਿਤੇ ਰਹਿ ਗਏ ਟਾਵੇਂ ਟਾਵੇਂ ਸਫੈਦੇ ਜਿਹੜੇ ਰਹਿ ਗਏ, ਇਹਨੂੰ ਵੀ ਗੌਰਮੈਂਟ ਦਾ ਕਦ ਆ ਰਾਜਾ ਚੱਲ ਜੇ ਪਤਾ ਨਹੀਂ ਲੱਗਦਾ। ਬਹੁਤ ਲੱਕੜ ਵੇਚੀ ਉਹਦੇ ਤੇ ਰੋਡ ਚੌੜੀ ਵੀ ਗੌਰਮੈਂਟ ਨੇ।
ਕਿੰਨੇ ਸੌ ਕਰੋੜ ਕੀ ਲੱਕੜ ਵੇਚਤੀ ਉੱਤੇ ਲਗਾ ਬਠਿੰਡੇ ਤੱਕ। ਸਫੈਦਾ ਹੀ ਸਫੈਦਾ ਤਾਂ ਮੁੜ ਕੇ ਲਾਇਆ ਨਹੀਂ। ਜੇ ਇੱਕ ਵੱਢੋ ਤਾਂ ਚਾਰ ਲਾਣ ਦਾ ਹੁੰਦਾ। ਆਹ ਦੇਖੋ, ਜਿਵੇਂ ਹੁਣ ਆਹ ਕਿੰਨੀ ਸੋਹਣੀ ਰੋਲ ਲੱਗਦੀ, ਸਫੈਦਾ ਹੀ ਸਫੈਦਾ ਵਾ ਉਰੇ ਕਿਨੂੰ ਹੀ ਆ। ਆ ਕਿਲੋਮੀਟਰ ਦੇ ਦਾਇਰੇ ਚ ਅੱਗੇ ਹੈ ਨਹੀਂ। ਅੱਗੇ ਤਾਂ ਫਿਰ ਰੋਡ ਹੀ ਰੋਡ ਆ ਸਫੈਦਾ ਦਾ ਜਮੇ। ਬਸ ਇਹਦਾ ਸਫੈਦੇ ਦਾ ਥੋੜਾ ਜਿਹਾ ਡਰ ਹੁੰਦਾ ਤਾ ਜਦ ਮੀਂਹ ਕਣੀ ਹਨੇਰੀ ਝੱਖੜ ਹੋਵੇ, ਰੋਡ ਤੇ ਗਿਰ ਜਾਂਦੇ ਨੇ ਬਰਸਾਤਾਂ 'ਚ। ਪਰ ਸੇਫਟੀ ਬਹੁਤ ਹੈ, ਜਿਵੇਂ ਸਰਦੀਆਂ 'ਚ ਨਾ ਗਰਮੀਆਂ 'ਚ ਬੰਦੇ ਥੱਕ, ਹੁਣ ਗਰਮੀਆਂ 'ਚ ਖੁੱਲੇ ਰੋਡ ਤੇ ਆਓ, ਚੱਕਰ ਆ ਜਾਂਦਾ ਬੰਦੇ ਗਰਮੀ 'ਚ। ਸਫੈਦਿਆਂ ਦੀ ਛਾਂ 'ਚ ਬੰਦਾ ਜੇ ਸੱਤ ਦੋ ਮਿੰਟ ਆਰਾਮ ਲੈਣਾ, ਆਰਾਮ ਨਾਲ ਕਿਤੇ ਮੋਟਰਸਾਈਕਲ ਲਾ ਕੇ ਖੜ ਸਕਦਾ ਤੇ ਨਾ ਇੰਨਾ ਸਕੂਨ ਦਿੰਦੇ ਆ ਸਫੈਦੇ। ਬਸ ਆਹ ਦੇਖੋ, ਆਹ ਲਾਸਟ ਆ ਨਾ ਹੁਣ, ਇਹ ਤੋਂ ਅੱਗੇ ਖਤਮ ਹੈ। ਆਪਾਂ ਵੀ ਤੱਕ ਜਾਣਾ ਬਸ ਆਹ ਨਾਲ ਹੀ ਨਰਸਰੀ ਉੱਤੇ। ਬਸ ਇੱਧਰ ਚੱਲ ਕੇ ਲੈ ਕੇ ਫਿਰ ਲਾਵਾਂਗੇ ਘਰੇ ਜਾ ਕੇ।
ये क्या थी मक्खी थी
ਕਿੱਥੇ
यहाँ कार में बजी थी जो
लगी थी।
लगी थी जो
ਯਾਰ ਨਰਸਰੀ ਕਿੱਥੇ ਕਿਨੂੰ ਤੇ ਉਰੇ ਜੀ ਕਿਨੂੰ ਦੀ ਨਰਸਰੀ?
जब लगी ना टक्कर ये तो नहीं
ਉੱਤੋਂ ਹੀ ਨਰਸਰੀ।
ਨਹੀਂ ਨਹੀਂ,
ਕਬਾੜੀਏ ਦੇ ਕੋਲ ਤਾਂ ਨਰਸਰੀ ਦੀ।
ਆ ਬੰਦ ਹੋ ਗਈ ਹੈ
ਚਲੋ ਚੱਲੀ ਨੀ,
ये तो नहीं।
ਚੱਲੀ ਨੀ ਪੁੱਤ।
ਕੁਛ ਬਾਈ। ਆਹ ਨਰਸਰੀ ਦਾ ਆ ਕਹਿੰਦੇ ਜਿਹੜੇ ਪੌਦੇ ਪਏ ਫਿਰ ਆਹੀ ਦੇ ਦੇ ਸਾਨੂੰ।
ਸੁੱਕੇ।
ਸੁੱਕੇ ਪਏ ਨਹੀਂ, ਹਰੇ ਹੋ ਜਾਣੇ, ਛੱਡ ਕੇ ਗਿਆ ਵਾ।
ਨਹੀਂ ਨਹੀਂ, ਨਾ ਨਾ ਨਾ।
ਚੱਕਣੇ ਪੰਜ ਸੱਤ ਲੈਣੇ ਬਾਈ।
ਨਹੀਂ ਲੈਣਾ।
ਇਹ ਤਾਂ ਵਿਚਾਰਾ ਇੱਥੋਂ ਛੱਡ ਕੇ ਬਨੂੜ ਅੱਗੇ ਜਾਂਸਲੇ ਚਲਾ ਗਿਆ ਕਹਿੰਦੇ। ਹੁਣ ਆ ਤਾਂ ਹੋ ਗਈ ਅਨਅਥਰਾਈਜ਼, ਹੁਣ ਅਥਰਾਈਜ਼ ਚ ਚੱਲੀਏ ਐਰੋ ਸਿਟੀ, ਝੁੰਗੀਆਂ, ਨਾਰਾਇਣਗੜ੍ਹ ਝੁੰਗੀਆਂ ਦੇ ਨੇੜੇ ਆ ਐਰੋ ਸਿਟੀ, ਉਹਦੇ ਕੋਲ ਉਹਦੇ ਕੋਲ ਮਿਲਣਗੇ ਫੁੱਲ।
मेरे को पता है वो। पापा मेरे को ना एक जगह पता है।
ਨਹੀਂ ਤਾਂ ਫਿਰ ਉਹ ਡਕੈਤ ਡੋਮੀਨੋ ਡਕੈਥਲੋਨ ਦੇ ਸਾਹਮਣੇ, ਮੈਕੜੀ ਦੇ ਸਾਹਮਣੇ ਆ। ਵੈਸੇ ਉੱਥੇ ਤੱਕ ਜਾਣ ਦੀ ਨੌਬਤ ਆਊਗੀ ਨਹੀਂ ਆਪਾਂ ਨੂੰ। ਨਾਰਾਇਣਗੜ੍ਹ ਦੇਖੀ ਹੋਰ ਲਾਈਟਾਂ ਕਿਹੜੀ ਕਿਹੜੀ ਬੜੀਆਂ ਲਾਈ ਹੋਈਆਂ। ਨਾਰਾਇਣਗੜ੍ਹ ਝੁੰਗੀਆਂ ਚੱਲਦੇ ਆ, ਉੱਥੋਂ ਲੈਂਦੇ ਆ। ਲੈ ਵੀ ਮਿੱਤਰਾ, ਨਰਸਰੀ ਇੱਕ ਬੰਦ ਹੋ ਗਈ, ਹੁਣ ਵਾਪਸ ਆ ਗਏ। ਅੱਗੇ ਨਾ ਜਾਮ ਲੱਗਿਆ ਹੋਇਆ ਸੀ, ਹੁਣ ਕੱਲ੍ਹ ਨੂੰ ਜਾਵਾਂਗੇ ਬਾਬਾ ਜੀ ਦੀ ਜੱਗ ਤੋਂ ਬਾਅਦ, ਨਗਰ ਖੇੜੇ ਬਾਬੇ ਦੀ ਜੱਗ ਤੋਂ ਬਾਅਦ ਜਾਵਾਂਗੇ।
मैं भी जाऊंगी।
ਫਿਲਹਾਲ ਹੁਣ ਆਪਾਂ ਘਰੇ ਜਾ ਰਹੇ ਆ ਜੀ। ਘਰੇ ਜਾ ਕੇ ਆਪਣਾ ਗੱਡੀ ਖੜਾ ਕੇ ਥੋੜ੍ਹੀ ਦੇਰ ਆਰਾਮ ਕਰਕੇ ਫਿਰ ਆਈਏ, ਕੰਮ ਕਰਾਈਏ ਉਰੇ ਖੇੜੇ ਬਾਬੇ ਦੇ। ਪ੍ਰਗਟ ਨੂੰ ਵੀ ਲੈ ਆਉਂਗਾ, ਪ੍ਰਗਟ ਤੂੰ ਵੀ ਆ ਜੀ ਮੇਰੇ ਨਾਲ, ਠੀਕ ਹੈ?
ਮੈਂ ਮਾਰਨਾ ਝਾੜੂ, ਸ਼ਾਮ ਹੋ ਗਈ।
ਜਾਂ ਫਿਰ ਆਊਂਗਾ ਮੈਂ ਬਬਲੂ ਨਹੀਂ ਪਾ। ਇਹ ਲੈ ਵੀ ਛਾਂ ਕਿਤੇ ਦੇਖੋ ਕਿੰਨਾ ਹੋਰ ਰਹਿ ਗਿਆ, ਉਹ ਵੀ ਚੱਕ ਦੇਣਾ। ਆ ਰਹੀ ਬਹੁਤ ਤਿੱਖੀ ਆ ਰਹੀ, ਗੜੁੰਮ ਗੜੁੰਮ ਕਰ ਰਹੀ। ਬਹੁਤ ਅਮਰੂਦ ਲੱਗਿਆ ਉਹਦਾ, ਪਰ ਮਜਬੂਰੀ ਨਾਲ ਗੱਡੀਆਂ ਪਰ ਗਿਰ ਜਾ। ਹੈਂ।